ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਗੈਰ-ਕਾਨੂੰਨੀ ਚਾਈਨਾ ਡੋਰ ਦੇ 1100 ਗੱਟੂ ਕੀਤੇ ਬਰਾਮਦ। ਖੁਫੀਆ ਜਾਣਕਾਰੀ 'ਤੇ ਕਾਰਵਾਈ ਕਰਦੇ ਹੋਏ ਰਾਮ ਕ੍ਰਿਸ਼ਨ ਵਾਸੀ ਖੰਡਵਾਲਾ ਛੇਹਰਟਾ ਨੂੰ ਗ੍ਰਿਫ਼ਤਾਰ ਕੀਤਾ। ਉਸ ਦੇ ਕਬਜ਼ੇ 'ਚੋਂ ਗੱਟੂ ਬਰਾਮਦ ਕੀਤੇ। ਪੁੱਛਗਿੱਛ ਦੌਰਾਨ ਇਨ੍ਹਾਂ ਮੁਲਜ਼ਮਾਂ ਤੋਂ ਨੇ ਦੱਸਿਆ ਕਿ ਦਵਿੰਦਰ ਅਤੇ ਪੁਨੀਤ ਇਨ੍ਹਾਂ ਗਤੀਵਿਧੀਆਂ ਵਿੱਚ ਸ਼ਾਮਲ ਸਨ। ਇਹ ਗੱਟੂ ਮੱਛੀਆਂ ਫੜਨ ਦੇ ਜਾਲਾਂ ਲਈ ਅਤੇ ਆਪਰੇਸ਼ਨ ਥੀਏਟਰ ਵਿੱਚ ਇਸਤੇਮਾਲ ਕਰਨ ਦੇ ਬਹਾਨੇ ਗੈਰ-ਕਾਨੂੰਨੀ ਢੰਗ ਨਾਲ ਸਮੱਗਰੀ ਵੇਚ ਰਹੇ ਸਨ।
ਚਾਈਨਾ ਡੋਰ ਜੋ ਕਿ ਕਿਲਰ ਡੋਰ ਜਾਂ ਕਿਲਰ ਸਟ੍ਰਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਹੁਤ ਸਾਰੀਆਂ ਲੋਕਾਂ ਨੂੰ ਇੰਜਰ ਕਰਦੀ ਹੈ ਔਰ ਬਹੁਤ ਸਾਰੀਆਂ ਸਾਡੀਆਂ ਪ੍ਰੈਸ਼ੀਅਸ ਜਾਨਾਂ ਵੀ ਗਈਆਂ। ਸੋ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਇਹਦੇ ਖਿਲਾਫ ਸਪੈਸ਼ਲ ਡਰਾਈਵ ਹਮੇਸ਼ਾ ਛੇੜ ਕੇ ਰੱਖਦੇ ਹਾਂ ਔਰ ਜਿੱਥੇ ਵੀ ਇਨਫੋਰਮੇਸ਼ਨ ਮਿਲਦੀ ਹੈ, ਉਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਰਿਕਵਰੀਜ਼ ਕੀਤੀਆਂ ਜਾਂਦੀਆਂ। ਇਹਦੇ 'ਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਸ ਕੰਮ ਦੇ ਵਿੱਚ। ਪਹਿਲਾਂ 35 ਰੋਲਸ ਜਿਹੜੇ ਆ ਚਾਈਨਾ ਡੋਰ ਦੇ, ਜਿਨ੍ਹਾਂ ਨੂੰ ਗੱਟੂ ਕਹਿੰਦੇ ਆ, ਉਹ ਰਾਮ ਕਿਸ਼ਨ ਇੱਕ ਛੇਹਰਟੇ ਦਾ ਬੰਦਾ, ਉਹਨੂੰ ਇਸਲਾਮਾਬਾਦ ਪੁਲਿਸ ਸਟੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਬਾਅਦ ਸਾਡੀ ਸੀਆਈਏ ਦੀ ਟੀਮ ਨੇ ਦਵਿੰਦਰ ਤੇ ਬਨੀਤ, ਇਹ ਦੋ ਬੰਦੇ ਸੀ, ਦਵਿੰਦਰ ਐਂਡ ਬਨੀਤ, ਇਹਨਾਂ ਤੋਂ 1100 ਰੋਲ ਜਿਹੜੇ ਚਾਈਨਾ ਡੋਰ ਦੇ ਫੜੇ ਗਏ ਆ, ਜੋ ਕਿ ਬਹੁਤ ਭਾਰੀ ਮਾਤਰਾ ਆਪਾਂ ਸਮਝ ਸਕਦੇ ਹਾਂ। ਔਰ ਇਹ ਸਾਰਾ ਜਿਹੜਾ ਇਹੋ ਜਿਹਾ ਗੋਰਖ ਧੰਦਾ ਕਰ ਰਹੇ ਸੀ, ਉਹ ਫਿਸ਼ਿੰਗ ਨੈਟ ਬਣਾਉਣ ਵਾਸਤੇ, ਮੱਛੀਆਂ ਨੂੰ ਫੜਨ ਵਾਲੇ ਜਾਲ ਬੁਣਨ ਦੇ ਚੱਕਰ ਦੇ ਵਿੱਚ ਇਹ ਖਰੀਦਦੇ ਸੀਗੇ। ਤੇ ਦੂਜੀ ਗੱਲ ਇਹ ਕਹਿੰਦੇ ਸੀ ਵੀ ਸਾਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਇਹ ਧਾਗਿਆਂ ਦੀ ਲੋੜ ਪੈਣੀ ਹੈ। ਉਹ ਮੁੜ ਕੇ ਇਲੀਗਲੀ ਮਟੀਰੀਅਲ ਇਹ ਪ੍ਰੋਕਿਉਰ ਕਰਦੇ ਸੀ, ਜੋ ਕਿ ਸਾਡੇ ਦੋ ਡਿਸਟ੍ਰਿਕਟ ਛੱਡ ਕੇ ਇੱਕ ਸਾਰੀ ਸਾਨੂੰ ਸੋਰਸ ਪਤਾ ਲੱਗਿਆ, ਉਹਨੂੰ ਵੀ ਬਹੁਤ ਜਲਦੀ ਫੜ ਲਿਆ ਜਾਏਗਾ। ਸੋ ਸਾਡੀ ਇਹਦੇ ਬਾਰੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹਮੇਸ਼ਾ ਰਹਿੰਦੀ ਹੈ ਕਿ ਚਾਈਨਾ ਡੋਰ ਜੋ ਕਿ ਇੱਕ ਥ੍ਰੈਟ ਹੈ ਸਾਡੀ ਸੁਸਾਇਟੀ ਨੂੰ, ਉਹਨੂੰ ਅਸੀਂ ਕਰਦੇ ਰਹਿੰਦੇ ਹਾਂ। ਸੋ ਮੈਂ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਅੱਗੇ ਵੀ ਹਦਾਇਤ ਕਰਦੇ ਹਾਂ ਸਾਰਿਆਂ ਨੂੰ ਕਿ ਇਸ ਦੇ ਉੱਤੇ ਪੂਰਾ ਫੋਕਸ ਨਾਲ ਕੰਮ ਕੀਤਾ ਜਾਵੇ, ਸੋ that ਕਿਸੇ ਵੀ ਤਰ੍ਹਾਂ ਦੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।